ਨੇ। ਹਾਂਜੀ। ਫਿਰ ਸਮਾਜ ਦੇ ਵਿੱਚ ਜੇ ਕਿਸੇ ਕਿਸਮ ਦੀ ਇੱਜ਼ਤ ਤੁਹਾਡੇ ਨਾਂ ਦੇ ਨਾਲ ਆ ਜੁੜੀ, ਤਾਂ ਤੁਸੀਂ ਥੋੜ੍ਹਾ ਬਹੁਤ ਉਸ ਪਛਾਣ ਤੋਂ ਵੀ ਆਪਣੇ ਆਪ ਨੂੰ ਆਜ਼ਾਦ ਕਰ ਲਿਆ, ਜਿਹੜੀ ਪਛਾਣ ਦੀ ਲੋੜ ਨਾਲ ਤੁਸੀਂ ਸਮਾਜ ਦੇ ਵਿੱਚ ਤੁਰ ਸਕਦੇ ਹੋ। ਸੋ ਇਸ ਕਰਕੇ ਮਾਨਸਿਕਤਾ ਹੈ ਕਿ ਇਹ ਨਹੀਂ ਕਿ ਇੱਥੇ ਦੁਰਵਰਤੋਂ ਨਹੀਂ ਹੋਣੀ ਚਾਹੀਦੀ। ਹਾਂਜੀ। ਜੇ ਤੁਸੀਂ ਆਪਣੇ ਤੌਰ ਤੇ ਇੱਕ ਸੁਲਝੀ ਹੋਈ ਸ਼ਖਸੀਅਤ ਹੋ, ਫਿਰ ਤੁਸੀਂ ਇਸ ਬਦਲਾਅ ਦੇ ਵਿੱਚੋਂ ਵੀ ਸਾਰਥਕਤਾ ਕੱਢੋ, ਆਪਦੇ ਵਾਸਤੇ ਵੀ, ਲੋਕਾਂ ਵਾਸਤੇ ਵੀ। ਸੁਨੇਹਾ ਵੀ ਅਜਿਹਾ ਹੋਵੇ ਕਿ ਹਾਂ, ਅੱਗੇ ਸਿਰਫ ਹੱਥਾਂ ਪੈਰਾਂ ਤੋਂ ਕੰਮ ਲੈਂਦੇ ਸਾਂ, ਹੁਣ ਦਿਮਾਗ ਤੋਂ ਵੀ ਲੈਂਦੇ ਹਾਂ।
ਹਾਂਜੀ। ਤੇ ਜਿਹੜੇ ਅੱਜ ਕੱਲ੍ਹ ਦੇ ਹਾਲਾਤ ਚੱਲ ਰਹੇ ਨੇ, ਜਦੋਂ ਅਸੀਂ ਇਹ ਕਹਿੰਦੇ ਹਾਂ ਵੀ ਬਹੁਤ ਹੱਦ ਤੱਕ ਔਰਤਾਂ ਆਜ਼ਾਦ ਹੋ ਗਈਆਂ ਨੇ, ਕੁੜੀਆਂ ਨੂੰ ਆਜ਼ਾਦੀ ਮਿਲੀ ਹੈ, ਤੁਹਾਨੂੰ ਲੱਗਦਾ ਹੈ ਵੀ ਆਜ਼ਾਦੀ ਹੈ ਜਾਂ ਇਹ ਬਰਬਾਦੀ ਹੈ?
ਨਹੀਂ, ਆਜ਼ਾਦੀ ਦਾ ਇੱਕ ਰੂਪ ਮੈਂ ਇਸ ਤਰੀਕੇ ਨਾਲ ਦੇਖਦੀ ਹਾਂ ਕਿ ਗੁਲਾਮੀ ਮੁੱਕ ਗਈ। ਅਜ਼ਾਦੀ ਦਾ ਇਹ ਰੂਪ ਨਹੀਂ ਹੈ ਕਿ ਤੁਸੀਂ ਉਸ ਨਵੇਂ ਰੂਪ ਨੂੰ ਜੋ ਮਰਜ਼ੀ ਰੰਗ ਦਿੰਦੇ ਫਿਰੋ। ਉਹਦਾ ਇਹ ਮਤਲਬ ਨਹੀਂ ਹੈ ਕਿ ਤੁਸੀਂ ਕਿਤੇ ਨਾ ਕਿਤੇ ਅਸੂਲਾਂ ਦੇ ਨਾਲ ਵੀ ਸਮਝੌਤਾ ਕਰ ਲਓ। ਹਾਂਜੀ। ਤੇ